ਲੰਬਾ ਸਾਹ ਲੈਣਾ, ਅੱਖਾਂ ਖੁੱਲ੍ਹੀਆਂ, ਸਾਹ ਨੂੰ ਵਾਪਸ ਛੱਡਦਿਆਂ ਅੱਖਾਂ ਬੰਦ ਕਰ ਲੈਣੀਆਂ। ਸਾਹ ਨੂੰ ਵਾਪਸ ਛੱਡੋ। ਹੁਣ ਤੁਸੀਂ ਮਹਿਸੂਸ ਕਰੋ, ਤੁਹਾਡੇ ਸਿਰ ਦੀਆਂ ਸਾਰੀਆਂ ਨਸਾਂ ਇੱਕਦਮ ਰਿਲੈਕਸ, ਸ਼ਾਂਤ ਸ਼ਾਂਤ ਹੋ ਰਹੀਆਂ। ਫਿਰ ਲੰਬਾ ਸਾਹ ਲਓ, ਸਾਹ ਨੂੰ ਵਾਪਸ ਛੱਡੋ। ਤੁਹਾਡੀ ਗਰਦਨ ਬਿਲਕੁਲ ਰਿਲੈਕਸ, ਸ਼ਾਂਤ ਸ਼ਾਂਤ ਹੋ ਗਈ। ਫਿਰ ਲੰਬਾ ਸਾਹ ਲਓ, ਸਾਹ ਨੂੰ ਵਾਪਸ ਛੱਡੋ ਔਰ ਸਾਹ ਨੂੰ ਵਾਪਸ ਛੱਡਦਿਆਂ ਦੇਖੋ, ਤੁਹਾਡੀਆਂ ਬਾਹਾਂ ਬਿਲਕੁਲ ਰਿਲੈਕਸ ਹੋ ਗਈਆਂ। ਜਦੋਂ ਹੀ ਮੈਂ ਤੁਹਾਡੀਆਂ ਬਾਹਾਂ ਨੂੰ ਹਲਕਾ ਜਿਹਾ ਟੱਚ ਕਰਾਂਗਾ, ਇਹ ਆਪਣੇ ਆਪ ਉੱਪਰ ਨੂੰ ਹਵਾ ਦੇ ਵਿੱਚ ਜਾਣੀਆਂ ਸ਼ੁਰੂ ਹੋ ਜਾਣਗੀਆਂ। Going up, going up, going up, going up, going up in air, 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 going up in air. ਹੁਣ ਮੈਂ 1 ਤੋਂ ਲੈ ਕੇ 5 ਤੱਕ ਗਿਣਤੀ ਕਰਾਂਗਾ, ਤੁਹਾਡੀਆਂ ਅੱਖਾਂ ਬੰਦ ਹੁੰਦੀਆਂ ਜਾਣਗੀਆਂ, ਜਿਵੇਂ ਅੱਖਾਂ ਦੇ ਅੰਦਰ ਫੈਵੀ ਗਲੂ ਆ ਗਈ ਆ। ਜਿਉਂ-ਜਿਉਂ ਮੈਂ 5 ਤੱਕ ਕਾਊਂਟਿੰਗ ਕਰਾਂਗਾ, 5 ਤੱਕ ਪਹੁੰਚਦਿਆਂ ਪਹੁੰਚਦਿਆਂ ਅੱਖਾਂ ਪੂਰੀ ਤਰ੍ਹਾਂ ਬੰਦ ਹੋ ਜਾਣਗੀਆਂ। 1, 2, 3, 4, 5। ਲਓ, ਅੱਖਾਂ ਲੌਕ ਹੋ ਚੁੱਕੀਆਂ ਨੇ। ਤੁਸੀਂ ਖੋਲ੍ਹਣ ਦੀ ਕੋਸ਼ਿਸ਼ ਕਰੋਗੇ, ਖੁੱਲ੍ਹਣਗੀਆਂ ਨਹੀਂ। ਜਿੰਨੀਆਂ ਹੀ ਖੋਲ੍ਹਣ ਦੀ ਕੋਸ਼ਿਸ਼ ਕਰੋਗੇ, ਓਨੀਆਂ ਹੋਰ ਭਾਰੀਆਂ ਹੁੰਦੀਆਂ ਜਾਣਗੀਆਂ। ਔਰ ਤੁਸੀਂ ਦੇਖੋਗੇ, ਆਹ ਬਾਜੂ ਤੁਹਾਡੀ ਲੌਕ, ਇਹ ਲੋਹੇ ਦੀ ਰਾਡ ਬਣ ਗਈ ਹੈ। ਇਹ ਜਿੰਨੀ ਥੱਲੇ ਕਰਨ ਦੀ ਕੋਸ਼ਿਸ਼ ਕਰੋਗੇ, ਓਨੀ ਹੋਰ ਭਾਰੀ ਹੁੰਦੀ ਜਾਵੇਗੀ, ਹੋਰ ਭਾਰੀ ਹੁੰਦੀ ਜਾਵੇਗੀ। ਤੁਸੀਂ ਹੇਠਾਂ ਕਰਨ ਦੀ ਕੋਸ਼ਿਸ਼ ਕਰੋਗੇ, ਪਰ ਇਹ ਕੋਸ਼ਿਸ਼ ਨਾਕਾਮ ਰਹੇਗੀ, ਕਿਉਂਕਿ ਇਹ ਹੋਰ ਭਾਰੀ ਹੋ ਗਈ ਹੈ, ਲੌਕ ਹੋ ਗਈ ਹੈ। ਔਰ ਇਹ ਵੀ ਲੌਕ, ਇਹ ਬਾਂਹ ਥੱਲੇ ਨਹੀਂ ਹੋ ਸਕਦੀ। ਇਹਨਾਂ ਅੱਖਾਂ ਰਿਲੀਜ਼ ਕਰੂੰਗਾ ਹੁਣ ਮੈਂ, ਉਸ ਤੋਂ ਬਾਅਦ ਮੇਰੇ ਕੋਲ ਬਾਂਹ ਥੱਲੇ ਕਰਨ ਦੀ ਕੋਸ਼ਿਸ਼ ਕਰੋਗੇ, ਕਰ ਨਹੀਂ ਸਕਦੇ। ਤਿੰਨ ਤੱਕ ਗਿਣਤੀ ਕਰਾਂਗਾ, ਤੁਹਾਡੀਆਂ ਅੱਖਾਂ ਰਿਲੀਜ਼ ਹੋ ਜਾਣਗੀਆਂ, ਪਰ ਬਾਹਾਂ ਤੁਹਾਡੀਆਂ ਲੌਕ ਹੀ ਰਹਿਣਗੀਆਂ। 1, 2, 3, get back. ਅੱਖਾਂ ਖੋਲ੍ਹ ਸਕਦੇ ਹੋ, ਬਾਹਾਂ ਇੱਥੇ ਹੀ ਲੌਕ ਰਹਿਣਗੀਆਂ। ਬਾਹਾਂ ਨੂੰ ਤੁਸੀਂ ਥੱਲੇ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਨਹੀਂ ਹੋਣਗੀਆਂ, ਉੱਥੇ ਦੇ ਉੱਥੇ ਲੌਕ ਹੋਣਗੀਆਂ। ਹਾਂ, ਤੁਸੀਂ ਇੱਧਰਲੀ ਬਾਂਹ ਰਿਲੀਜ਼ ਕਰ ਸਕਦੇ ਹੋ, ਕੰਮ ਦੂਜੀ ਉੱਥੇ ਰਹੇਗੀ। ਜਿੰਨਾ ਚਿਰ ਮੈਂ ਇੱਧਰੋਂ ਕਮਾਂਡ ਦੇਈ ਜਾਵਾਂਗਾ, ਆਹ ਦੇਖੋ, ਲੌਕ, ਲੌਕ, ਰਿਲੀਜ਼। ਹੁਣ ਇਹ ਪੈਰ ਨਹੀਂ ਪੁੱਟ ਸਕਦੇ।
ਅੱਗੇ ਆਓ ਭਾਬੀ ਜੀ।
ਕੋਸ਼ਿਸ਼ ਕਰੋ, ਕੀ ਮਹਿਸੂਸ ਹੋ ਰਿਹਾ? ਅੱਗੇ ਆਉਣ ਦੀ ਕੋਸ਼ਿਸ਼ ਕਰੋ, ਜ਼ੋਰ ਲਾਓ।
ਫੜਿਆ ਹੁੰਦਾ ਇੱਦਾਂ।
ਹਾਂ।
ਕਰਦੇ ਕਰਦੇ।
ਪਲੀਜ਼, ਪਲੀਜ਼, ਆ ਜਾਓ।
ਆਓ ਬਾਬਾ ਜੀ, ਆਓ ਮਾੜਾ ਜਿਹਾ। ਉਹ ਆਓ ਯਾਰ।